ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਬਜਰੀ ਬਣਦੀ ਆ, ਰੇਤਾ ਬਣਦਾ, ਕ੍ਰੈਸ਼ਰ ਕਿਵੇਂ ਚੱਲਦੇ ਆ। ਮੈਂ ਅੱਜ ਇੱਕ ਕ੍ਰੈਸ਼ਰ ਤੇ ਬਜਰੀ ਦੀ ਟਰਾਲੀ ਲੈਣ ਵਾਸਤੇ ਆਏ ਤੇ, ਤਾਂ ਮੈਂ ਕਿਹਾ ਚਲੋ ਦਰਸ਼ਕਾਂ ਨੂੰ ਵੀ ਦਿਖਾਈਏ, ਜਿਹੜੇ ਕਿਤੇ ਕ੍ਰੈਸ਼ਰ ਪਰ ਨਹੀਂ ਗਏ, ਉਹਨਾਂ ਨੂੰ ਵੀ ਅਸੀਂ ਦਿਖਾ ਦਿੰਦੇ ਆ ਵੀ ਕ੍ਰੈਸ਼ਰ ਕਿਵੇਂ ਚੱਲਦੇ ਹੁੰਦੇ ਆ, ਬਜਰੀ ਕਿਵੇਂ ਚੱਲਦੀ ਆ ਤੇ ਇਹਦੇ ਵਿੱਚੋਂ ਰੇਤਾ ਕਿਵੇਂ ਨਿਕਲਦਾ, ਧੋ ਧੋ ਕੇ ਪਾਣੀ ਦੇ ਨਾਲ ਫਰੈਸ਼ ਕਰਕੇ। ਸਾਰਾ ਸਿਸਟਮ ਅਲੱਗ-ਅਲੱਗ ਲੱਗਿਆ ਹੁੰਦਾ ਇਹ। ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਆਹ ਦੇਖੋ ਦੋਸਤੋ, ਇਸ ਤਰ੍ਹਾਂ ਪਟਾ ਚੱਲਦਾ ਹੁੰਦਾ। ਆਹ ਦੇਖੋ, ਪਟੇ ਦੇ ਉੱਪਰ ਤੇ ਬਜਰੀ ਆ ਜਿਹੜੀ ਕੁੱਟ-ਕੁੱਟ ਕੇ ਹੇਠਾਂ ਆ ਕੇ ਗਰਾ ਲੱਗੀ ਜਾਂਦਾ। ਆਹ ਦੇਖੋ, ਉਹ ਉੱਪਰ ਟਰੱਕ ਖੜ੍ਹਾ, ਤੁਸੀਂ ਦੇਖ ਰਹੇ ਹੋ, ਉੱਪਰ ਟਰੱਕ ਖੜ੍ਹਾ, ਉਹ ਟਰੱਕ ਉੱਪਰ ਤੇ ਪੱਥਰ ਪਾਉਂਦਾ। ਉਹਨੇ ਉੱਪਰ ਤੇ ਪੱਥਰ ਗਟਕਾ ਉਹਦੇ ਵਿੱਚ ਪਾਉਣਾ, ਫੇਰ ਧੋ ਕੇ ਪਾਣੀ ਦੇ ਨਾਲ ਇਹ ਇਸ ਤਰ੍ਹਾਂ ਉਰੇ ਆ ਜਾਂਦਾ ਇਹ। ਆਹ ਦੇਖੋ, ਉੱਪਰ ਤੇ ਗਰਾ ਲੱਗ ਰਿਹਾ ਹੈ। ਆਹ ਮੋਟਰ ਲੱਗੀ ਹੋਈ ਹੈ, ਜਿਹੜੀ ਮੋਟਰ ਇਹ ਕ੍ਰੈਸ਼ਰ ਨੂੰ ਚਲਾਉਂਦੀ ਆ, ਪਟਿਆਂ ਨੂੰ। ਆਹ ਦੇਖੋ, ਕਿੱਡੀ ਵੱਡੀ ਮੋਟਰ ਲੱਗੀ ਹੋਈ ਆ। ਉਹ ਟਰਾਲੀ ਸਾਡੀ ਹੁਣ ਭਰ ਚੁੱਕੀ ਆ। ਆਹ ਬੰਦਾ ਸਾਡਾ ਪੱਧਰ ਕਰ ਰਿਹਾ ਤੇ ਹੁਣ ਸਾਡੀ ਜਾਣ ਦੀ ਤਿਆਰੀ ਆ। ਸਾਰਿਆਂ ਨੂੰ ਧੰਨਵਾਦ। ਆਹ ਦੇਖੋ ਦੋਸਤੋ, ਬਜਰੀ ਦੇ ਵਿੱਚੋਂ ਜਿਹੜਾ ਰੇਤਾ ਹੁੰਦਾ, ਇਸ ਤਰ੍ਹਾਂ ਪਟੇ ਪਰ ਚੱਲ ਕੇ ਇਸ ਦਾ ਗਰਾ ਲੱਗੀ ਜਾਂਦਾ ਉਹਦਾ। ਐਂ ਬੜਾ ਸਾਰਾ ਢੇਰ ਲੱਗੀ ਜਾਂਦਾ। ਆਹ ਦੇਖੋ, ਪਟੇ ਦੇ ਉੱਪਰ ਜਾਈ ਜਾਂਦਾ, ਉੱਥੇ ਢੇਰ ਲੱਗੀ ਜਾਣਾ, ਉੱਥੇ ਤੇ ਫਿਰ ਆਹ ਟਰਾਲੀਆਂ ਭਰ ਕੇ ਲੋਕੀ ਆਪਣੇ ਆਪਣੇ ਘਰਾਂ ਨੂੰ ਲੈ ਆਈ ਜਾਂਦੇ ਆ। ਆਹ ਦੇਖੋ, ਇਹ ਸਾਰਾ ਸਿਸਟਮ ਇਸ ਤਰ੍ਹਾਂ ਚੱਲਦਾ। ਬਹੁਤ ਵੱਡੀ ਮਸ਼ੀਨਰੀ ਹੁੰਦੀ ਆ ਇਹ, ਤੁਸੀਂ ਦੇਖ ਸਕਦੇ ਹੋ। ਪਾਣੀ ਦੇ ਨਾਲ ਧੋ ਧੋ ਕੇ ਬਜਰੀ ਪਾਉਂਦੇ ਨੇ ਐਨ, ਵਿੱਚ ਕੂੜਾ ਕਰਕਟ ਬਿਲਕੁਲ ਨਹੀਂ ਹੁੰਦਾ। ਆਹ ਦੇਖੋ, ਆਹ ਪਾਣੀ ਪਿਆ, ਉੱਪਰ ਤੇ ਵੀ ਧੋ ਕੇ ਆਉਂਦੀ ਆ। ਆਹ ਹੁਣ ਸਾਡੀ ਟਰਾਲੀ ਭਰਦੇ ਨੇ ਇਹ। ਆਹ ਦੇਖੋ, ਆਹ ਉੱਪਰ ਤੇ ਗਿਰੀ ਜਾਂਦਾ। ਅਲੱਗ-ਅਲੱਗ ਨੰਬਰ ਹੁੰਦਾ ਇਹਦਾ, 10 ਨੰਬਰ, 20 ਨੰਬਰ, ਅਲੱਗ-ਅਲੱਗ ਬਜਰੀ ਦਾ ਨੰਬਰ ਹੁੰਦਾ ਹੈ। ਹਾਂਜੀ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਇਹ ਇੰਡਸਟਰੀ ਜਿਹੜੀ ਕ੍ਰੈਸ਼ਰ ਇੰਡਸਟਰੀ ਹੈ, ਤੁਹਾਨੂੰ ਵਧੀਆ ਲੱਗੀ ਹੈ। ਤੇ ਆਪਾਂ ਕ੍ਰੈਸ਼ਰ ਵਾਲੇ ਭਰਾਵਾਂ ਨੂੰ ਵੀ ਇਹਦੀ ਵਧਾਈ ਦਿੰਦੇ ਆ ਕਿ ਜਿਹੜੇ ਲੋਕਾਂ ਵਾਸਤੇ ਇੰਨੀ ਵਧੀਆ ਚੀਜ਼ ਬਣਾਈ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। Thank you.